ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel Punjab knowledge Guru ji ਵਿੱਚ। ਅੱਜ ਆਪਾਂ ਤੁਹਾਡੇ ਸਾਹਮਣੇ ਇੱਕ ਫਿਰ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੋਏ ਹਾਂ। ਨਵੇਂ ਵਿਸ਼ੇ ਤੇ ਗੱਲ ਕਰਾਂਗੇ ਆਪਾਂ। ਇਹ ਵਿਸ਼ਾ ਵੀ ਬਹੁਤ ਹੀ ਧਿਆਨ ਦੇ ਨਾਲ ਸੁਣਨ ਵਾਲਾ, ਵੀਡੀਓ ਨੂੰ ਸਕਿਪ ਨਾ ਕਰਿਓ। ਵੀਡੀਓ ਵੀ ਬਹੁਤ ਜਿਹੜੀ ਛੋਟੀ ਬਣਾ ਰਿਹਾ ਮੈਂ, ਸਿਰਫ ਕੁਝ ਖਾਸ ਜਾਣਕਾਰੀ ਇਹਦੇ ਵਿੱਚ ਹੈਗੀ ਹੈ ਜਿਹੜੀ ਕਿ ਆਮ ਹੀ ਲੋਕਾਂ ਨੂੰ ਪਰੇਸ਼ਾਨੀ ਆ ਜਾਂਦੀ। ਦੇਖੋ, ਆਪਾਂ ਦੋਸਤੋ ਅੱਜ ਗੱਲ ਕਰਾਂਗੇ, ਜਦੋਂ ਵੀ ਤੁਸੀਂ ਪਾਸਪੋਰਟ ਬਣਾਉਂਦੇ ਹੋ, ਜਦੋਂ ਤੋਂ ਕੁਆਰੇ ਹੁੰਦੇ, ਉਦੋਂ ਤੁਹਾਡਾ ਜਿਹੜਾ ਪਾਸਪੋਰਟ ਹੈ ਉਹ ਤੁਹਾਡੇ ਸਨ ਆਫ ਫਾਦਰ ਸਾਹਿਬ ਦੇ ਨਾਮ ਦੇ ਉੱਤੇ ਬਣਦਾ ਹੈ ਅਤੇ ਤੁਹਾਡਾ ਜਿੱਥੋਂ ਦਾ ਪਤਾ ਹੋਵੇ, ਜਿੱਥੇ ਰਹਿੰਦੇ ਹੋ, ਉੱਥੋਂ ਦਾ ਪਤੇ ਦੇ ਉੱਪਰ ਬਣਦਾ ਹੈ। ਹੁਣ ਜਦੋਂ ਆਪਾਂ ਵਿਆਹੇ ਜਾਂਦੇ, ਸਾਡੀ ਮੈਰਿਜ ਹੋ ਜਾਂਦੀ ਆ। ਮੈਰਿਜ ਹੋਣ ਤੋਂ ਬਾਅਦ 3 ਮਹੀਨੇ ਦੇ ਅੰਦਰ ਅੰਦਰ ਲਗਭਗ ਤਾਂ ਤੁਹਾਨੂੰ ਉਸੇ ਵੇਲੇ ਹੀ ਆਪਣਾ ਮੈਰਿਜ ਸਰਟੀਫਿਕੇਟ ਬਣਾ ਕੇ ਜਿਹੜਾ ਹੈਗਾ ਪਾਸਪੋਰਟ ਦੇ ਵਿੱਚ ਆਪਣੀ ਵਾਈਫ ਦਾ ਨਾਂ ਅਤੇ ਜੇਕਰ ਵਾਈਫ ਦਾ ਪਾਸਪੋਰਟ ਬਣਿਆ ਤਾਂ ਹਸਬੈਂਡ ਦਾ ਨਾਮ ਦਰਜ ਕਰਵਾ ਲੈਣਾ ਚਾਹੀਦਾ, ਤਾਂ ਕਿ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਪਰੇਸ਼ਾਨੀ ਨਾ ਹੋਵੇ। ਮੇਰੇ ਕਹਿਣ ਦਾ ਮਤਲਬ ਪਰੇਸ਼ਾਨੀ ਤੋਂ ਜਿਸ ਤਰ੍ਹਾਂ ਕੋਈ ਬੱਚਾ ਵਿਦੇਸ਼ ਗਿਆ ਹੁੰਦਾ ਤਾਂ ਉਹਦੇ ਜਿਹੜੇ ਉਸਨੇ ਜਿਹੜਾ ਆਪਣੇ ਵਾਰਸ, ਜਿਹੜੀ ਉਹਦੀ ਹਮਸਫਰ ਪਤਨੀ ਹੋਵੇਗੀ, ਉਹਨੂੰ ਵੀ ਬਾਹਰ ਲਿਜਾਣਾ ਹੁੰਦਾ। ਕਈ ਵਾਰੀ ਆਪਾਂ ਜਦੋਂ ਬਾਹਰ ਵਿਦੇਸ਼ ਤੋਂ, ਜਿੱਦਾਂ ਕਿ ਇਟਲੀ, ਅਮਰੀਕਾ, ਜਿੰਨੇ ਵੀ ਯੂਰਪ ਵਾਲੇ ਦੇਸ਼ ਜਾਂ ਹੋਰ ਦੇਸ਼ਾਂ ਦੇ ਵਿੱਚੋਂ ਆਪਣੇ ਜੀਵਨ ਸਾਥੀ ਵਾਈਫ ਨੂੰ ਬੁਲਾਉਣ ਵਾਸਤੇ ਆਪਾਂ ਜਿਹੜੇ ਹੈਗੇ ਕਾਗਜ਼ ਅਪਲਾਈ ਕਰਦੇ ਹਾਂ, ਉਹ ਸਾਡੇ ਦਸਤਾਵੇਜ਼ ਜਦੋਂ ਆਪਾਂ ਬਣਨੇ ਆਉਂਦੇ ਆ ਤਾਂ ਉਹਦੀ ਬਾਹਰੋਂ ਇੱਥੇ ਇਨਕੁਆਇਰੀ ਹੁੰਦੀ ਇੰਡੀਆ ਦੇ ਵਿੱਚ, ਜਿੱਥੇ ਵੀ ਜਿਹੜੀ ਵੀ ਸਟੇਟ 'ਚ ਤੁਸੀਂ ਰਹਿੰਦੇ ਆ। ਇਨਕੁਆਇਰੀ ਹੋਣ ਤੋਂ ਬਾਅਦ ਸਾਰਾ ਉਹ ਜੇਕਰ ਤਾਂ ਤੁਹਾਡੇ ਵਾਈਫ ਦਾ ਨਾਂ ਜਾਂ ਹਸਬੈਂਡ ਦਾ ਨਾਮ ਪਾਸਪੋਰਟ ਵਿੱਚ ਦਰਜ ਹੋਵੇਗਾ ਤਾਂ ਸਾਨੂੰ ਕੋਈ ਔਖਿਆਈ ਨਹੀਂ ਆਉਂਦੀ। ਜਦੋਂ ਆਪਾਂ ਆਪਣੀ ਵਾਈਫ ਜਾਂ ਹਸਬੈਂਡ ਦਾ ਨਾਮ ਪਾਸਪੋਰਟ ਵਿੱਚ ਦਰਜ ਜਲਦੀ ਨਹੀਂ ਕਰਾਉਂਦੇ ਤਾਂ ਉਹਦੇ ਵਿੱਚ ਸਾਨੂੰ ਕਠਿਨਾਈ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਆਪਾਂ ਜਿਹੜਾ ਵੀ ਐਡਰੈਸ ਆਪਣਾ ਦੇਣਾ ਹੁੰਦਾ ਤੁਸੀਂ ਉਹ ਜਿੱਥੋਂ ਦੇ ਤੁਸੀਂ, ਜੇ ਤਾਂ ਮੇਲ ਹੈ ਤਾਂ ਉਹਦਾ ਆਪਣੇ ਘਰਦਿਆਂ ਦਾ ਐਡਰੈਸ ਹੋਵੇਗਾ, ਜੇ ਤਾਂ ਉਹ ਫੀਮੇਲ ਹੈ, ਜਿੱਥੋਂ ਦੀ ਉਹ ਲੜਕੀ ਰਹਿਣ ਵਾਲੀ ਆ ਉੱਥੋਂ ਦਾ ਐਡਰੈਸ ਹੋਵੇਗਾ। ਜੇਕਰ ਉਹ ਐਡਰੈਸ ਜਿੱਦਾਂ ਕਿ ਕਿਸੇ ਬੱਚੇ ਨੇ ਆਪਣਾ ਵਿਆਹ ਕਰਾ ਕੇ ਲੜਕੇ ਨੇ ਆਪਣੀ ਵਾਈਫ ਦਾ ਨਾਮ ਚੜ੍ਹਾਇਆ ਹੋਊਗਾ ਅਤੇ ਜਿਹੜੀ ਉਹਦੀ ਵੈਰੀਫਿਕੇਸ਼ਨ, ਪੁਲਿਸ ਵੈਰੀਫਿਕੇਸ਼ਨ ਆ, ਉਹ ਲੜਕੇ ਦੇ ਪਿੰਡ ਤੋਂ ਹੀ ਹੋ ਕੇ ਜਾਵੇਗੀ।
ਜੇਕਰ ਤੁਸੀਂ ਪਤਨੀ ਦਾ ਨਾਮ ਨਾ ਚੜ੍ਹਾਇਆ ਹੋਵੇ ਤਾਂ ਉਹਦੀ ਜਿਹੜੀ ਵੈਰੀਫਿਕੇਸ਼ਨ ਹੈ ਚੜ੍ਹਾਉਣ ਵਕਤ, ਉਹ ਉੱਥੋਂ ਜਿੱਥੋਂ ਦੀ ਉਹ ਬੱਚੀ ਰਹਿਣ ਵਾਲੀ ਹੋਵੇਗੀ, ਲੜਕੀ ਰਹਿਣ ਵਾਲੀ, ਉੱਥੋਂ ਉਹਦੀ ਵੈਰੀਫਿਕੇਸ਼ਨ ਹੋਵੇਗੀ। ਇਹ ਤਾਂ ਹੋ ਗਈਆਂ ਵੈਰੀਫਿਕੇਸ਼ਨਾਂ। ਇਸ ਤੋਂ ਬਾਅਦ ਜਦੋਂ ਵੀ ਤੁਸੀਂ PCC ਬਣਾਉਣੀ ਜਾਂ ਪੁਲਿਸ ਆਪਣਾ ਜਦੋਂ ਬਣਾਉਂਦੇ ਆ ਪੁਲਿਸ ਕਲੀਅਰੈਂਸ ਸਰਟੀਫਿਕੇਟ, ਉਸ ਵਕਤ ਵੀ ਤੁਹਾਨੂੰ ਇਹਦਾ ਕਠਿਨਾਈ ਦਾ ਸਾਹਮਣਾ ਕਰਨਾ ਪੈਂਦਾ। ਜੇਕਰ ਤੁਸੀਂ ਆਪਣੀ ਪਤਨੀ ਦਾ ਨਾਮ ਵਿੱਚ ਦਰਜ ਨਹੀਂ ਕਰਾਇਆ ਹੁੰਦਾ ਤਾਂ ਉਹਦੀ ਜਿਹੜੀ ਪੜਤਾਲ, ਵੈਰੀਫਿਕੇਸ਼ਨ, ਤਸਦੀਕ ਉਹ ਲੜਕੀ ਜਿੱਥੋਂ ਦੀ ਰਹਿਣ ਵਾਲੀ ਹੋਵੇ ਉਸ ਪਿੰਡ ਤੋਂ ਹੋਵੇਗੀ। ਜੇਕਰ ਤੁਸੀਂ ਉੱਥੋਂ ਨਹੀਂ ਕਰਾਉਣੀ ਤਾਂ ਜਿਹੜੀ PCC ਮਿਲੇਗੀ ਉਸ ਵਿੱਚ ਲੜਕੀ ਦੇ ਪਾਸਪੋਰਟ ਦਾ ਜ਼ਿਕਰ ਨਹੀਂ ਕੀਤਾ ਜਾਵੇਗਾ, ਕਿਉਂਕਿ ਜੇ ਲੜਕੀ ਦਾ ਨਾਮ ਆਪਣੀ ਪਤਨੀ ਦਾ ਨਾਮ ਚੜ੍ਹਾਇਆ ਹੋਵੇਗਾ ਤਾਂ ਸਾਨੂੰ ਕੋਈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਆਪਣੇ ਜਿਹੜੇ ਕਾਗਜ਼ ਵਿਦੇਸ਼ ਜਾਣ ਵਾਲੇ ਬਣਦੇ, ਉਹਦੇ ਵਿੱਚ ਕੋਈ ਕਠਿਨਾਈ ਨਹੀਂ ਆਉਂਦੀ। ਇਹ ਤੁਸੀਂ ਖਾਸ ਕਰਕੇ ਜਦੋਂ ਵੀ ਬੱਚੀ ਦਾ ਜਾਂ ਲੜਕੇ ਦਾ ਮੈਰਿਜ ਹੋ ਜਾਂਦੀ ਆ ਤਾਂ ਪਾਸਪੋਰਟ ਦੇ ਵਿੱਚ ਲਗਭਗ 3 ਮਹੀਨਿਆਂ ਦੇ ਵਿੱਚ ਜਿਹੜਾ ਨਾਮ ਵਾਈਫ ਦਾ, ਹਸਬੈਂਡ ਦਾ ਦਰਜ ਕਰਵਾ ਲੈਣਾ ਚਾਹੀਦਾ। ਬਹੁਤ ਮੇਰੇ ਵੀਰ ਭਰਾ ਇੱਦਾਂ ਦੇ ਹੁੰਦੇ ਆ ਜਿਹੜੇ ਕਿ 2-2 ਸਾਲ, 3-3 ਸਾਲ, 4-4 ਸਾਲ ਆਪਣੀ ਵਾਈਫ ਦਾ ਨਾਮ ਦਰਜ ਹੀ ਨਹੀਂ ਕਰਾਉਂਦੇ। ਉਹਦੇ ਵਿੱਚ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਲੜਕੀ ਨੂੰ ਵੀ ਆ ਸਕਦੀਆਂ। ਕਈ ਵਾਰੀ ਤਾਂ ਇੱਦਾਂ ਵੀ ਹੋ ਜਾਂਦਾ ਵੀ ਜਿਹੜਾ ਲੜਕਾ ਵਿਦੇਸ਼ ਜਾ ਕੇ ਉਹਦਾ ਸੁਭਾਅ ਬਦਲ ਜਾਵੇ ਤਾਂ ਉਹਨੇ ਕਹਿਣਾ ਜੀ ਮੇਰਾ ਤਾਂ ਵਿਆਹ ਹੀ ਨਹੀਂ ਹੋਇਆ। 4-4, 5-5 ਸਾਲ ਬਾਅਦ ਕਈ ਧੋਖੇ, ਇਸ ਤਰ੍ਹਾਂ ਦੇ ਧੋਖੇ ਵੀ ਸਾਹਮਣੇ ਆ ਜਾਂਦੇ। ਇਸ ਕਰਕੇ ਜਿਹੜਾ ਹੈਗਾ ਲੜਕੀ ਨੂੰ ਚਾਹੀਦਾ ਕਿ ਉਹ ਆਪਣੇ ਹਸਬੈਂਡ ਦੇ ਪਾਸਪੋਰਟ ਦੇ ਵਿੱਚ ਆਪਣਾ ਨਾਮ ਜਲਦੀ ਤੋਂ ਜਲਦੀ ਦਰਜ ਕਰਵਾ ਲਵੇ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਜੇ ਤੁਹਾਡਾ ਕੋਈ ਸੁਝਾਅ ਹੋਵੇ ਤਾਂ ਕਮੈਂਟਸ ਬਾਕਸ ਵਿੱਚ ਤੁਸੀਂ ਮੈਨੂੰ ਪੁੱਛ ਸਕਦੇ ਹੋ, ਮੈਂ ਤੁਹਾਡੇ ਹਰ ਸਵਾਲ ਦਾ ਜਵਾਬ ਦੇਵਾਂਗਾ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਥੱਲੇ ਲਾਈਕ ਕਰਿਓ, ਇਹਨੂੰ ਵੀਡੀਓ ਨੂੰ ਆਪਣੇ ਨੀਅਰ ਡੀਅਰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰੋ ਤਾਂ ਕਿ ਜਿਹਨੂੰ ਇਸ ਬਾਰੇ ਜਾਣਕਾਰੀ ਨਹੀਂ ਉਹਨੂੰ ਜਾਣਕਾਰੀ ਮਿਲ ਜਾਵੇ। ਤੁਸੀਂ ਮੇਰੀ ਵੀਡੀਓ ਵੇਖਦੇ ਹੋ, ਟਾਈਮ ਕੱਢਦੇ ਹੋ, ਟਾਈਮ ਦਿੰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਵੇਖਣ ਲਈ। ਅੱਗੇ ਤੋਂ ਵੀ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਲਾਈਕ ਕਰੋ, ਨੂੰ ਸ਼ੇਅਰ ਕਰੋ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।